ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਟਾਈਮ ਰਾਤ ਦੇ 8:15 ਵੱਜਣ ਜਾ ਰਹੇ ਨੇ। 21 ਜਨਵਰੀ 2026 ਦਾ ਸੂਰਜ ਛਿਪ ਚੁੱਕਿਆ ਗਾ। ਹੁਣ ਤੋਂ ਠੀਕ 24 ਘੰਟਿਆਂ ਦੇ ਬਾਅਦ ਇੱਕ ਪੱਛਮੀ ਜਿਹੜੀ ਗੜਬੜੀ ਆ, ਵੈਸਟਰਨ ਡਿਸਟਰਬੈਂਸ ਆ, ਉਹਨੇ ਆਪਣੇ ਉੱਤਰ ਪੱਛਮੀ ਭਾਰਤ ਦੇ ਵਿੱਚ ਦਸਤਕ ਦੇ ਦੇਣੀ ਆ, ਜਿਹਦੇ ਅਸਰ ਵਜੋਂ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਪੱਛਮੀ ਯੂਪੀ, ਉੱਤਰੀ ਰਾਜਸਥਾਨ, ਇਹਨਾਂ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਨੇ। ਮੀਂਹ ਕਿੱਥੇ ਕਿੱਥੇ ਕਿੰਨਾ ਕਿੰਨਾ ਪੈ ਸਕਦਾ, ਉਹਦਾ ਵੀ ਆਪਾਂ ਜ਼ਿਕਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਸੱਜਣ ਪਹਾੜਾਂ ਦੇ ਵਿੱਚ ਬਰਫ਼ ਵੇਖਣ ਦੇ ਸ਼ੌਕੀਨ ਨੇ, ਜੀ ਸਦਕੇ ਤੁਸੀਂ ਜਾ ਸਕਦੇ ਹੋ, ਤੇ ਜਿਹੜੇ ਉੱਥੇ ਗਏ ਹੋਏ ਨੇ ਜਾਂ ਜਿਹੜੇ ਉੱਥੋਂ ਦੇ ਵਸਨੀਕ ਨੇ, ਤਾਂ ਪਹਾੜਾਂ ਦੇ ਵਿੱਚ ਵੱਡੇ ਪੱਧਰ ਤੇ ਬਰਫ਼ਬਾਰੀ ਹੋਣ ਦੇ ਅਸਾਰ ਨੇ। ਇਸ ਕਰਕੇ ਕਿਤੇ ਕਿਤੇ ਅਵਲਾਂਚੇ ਖਿਸਕਣ ਦੇ ਜਿਹੜਾ ਅਸਾਰ ਹੋ ਸਕਦੇ ਆ, ਬਰਫ਼ ਖਿਸਕ ਵੀ ਜਾਂਦੀ ਹੈ ਕਈ ਵਾਰੀ। ਸੋ ਉਹਨਾਂ ਚੀਜ਼ਾਂ ਤੋਂ ਉਹਨਾਂ ਇਲਾਕਿਆਂ ਦੇ ਵਿੱਚ ਬਚਣ ਦੀ ਲੋੜ ਆ, ਕਿਉਂਕਿ ਕਾਫੀ ਵੱਡੇ ਪੱਧਰ ਤੇ ਬਰਫ਼ਬਾਰੀ ਹੋਣ ਦੇ ਅਸਾਰ ਨੇ ਪਹਾੜਾਂ ਦੇ ਵਿੱਚ। ਤੇ ਮੀਂਹ ਦੀ ਗੱਲ ਕਰਦੇ ਆ, ਕੱਲ ਨੂੰ ਸਵੇਰ ਹੁੰਦੇ ਜਿਹੜੀਆਂ ਪੁਰੇ ਦੀਆਂ, ਦੱਖਣ ਪੁਰੇ ਦੀਆਂ ਹਵਾਵਾਂ ਵਾਪਸੀ ਕਰ ਲੈਣਗੀਆਂ ਉੱਤਰ ਪੱਛਮੀ ਭਾਰਤ ਦੇ ਵਿੱਚ, ਕਹਿਣ ਤੋਂ ਭਾਵ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਜਿਵੇਂ ਜਿਵੇਂ 22 ਜਨਵਰੀ ਦਾ ਦਿਨ ਬੀਤਦਾ ਜਾਊਗਾ, ਤਿਵੇਂ ਤਿਵੇਂ ਪੁਰੇ ਦੀ ਸਪੀਡ ਹਵਾ ਫੜਦੀ ਜਾਊਗੀ। ਜਿੰਨੀ ਜਿੰਨੀ ਪੁਰੇ ਦੀ ਸਪੀਡ ਹਵਾ ਫੜਦੀ ਜਾਊਗੀ, ਓਨਾ ਓਨਾ ਸਿਸਟਮ ਸਟਰੋਂਗ ਹੁੰਦਾ ਜਾਊਗਾ। ਸੋ ਕੱਲ ਦੁਪਹਿਰ ਬਾਅਦ ਚੱਲੀ ਹੋਈ ਪੁਰੇ ਦੀ ਹਵਾ ਇਹ ਡਿਸਾਈਡ ਕਰੂਗੀ ਕਿ ਇਹ ਸਿਸਟਮ ਕਿੰਨਾ ਕੁ ਤਕੜਾ ਹੋਊਗਾ। ਹੁਣ ਤੱਕ ਦੇ ਜਿੰਨੇ ਕੁ ਸਰੋਤਾਂ ਤੋਂ ਜਾਣਕਾਰੀ ਪ੍ਰਾਪਤ ਹੋਈ ਆ, ਉਹ ਇਹੋ ਹੀ ਕਹਿੰਦੀ ਆ ਕਿ ਕੱਲ ਦੁਪਹਿਰ ਬਾਅਦ ਕਾਫੀ ਤੇਜ਼ ਪੁਰਾ ਚੱਲਣ ਦੇ ਅਸਾਰ ਨੇ। ਪੁਰਾ ਇਸ ਸਿਸਟਮ ਨੂੰ ਫੀਡਿੰਗ ਦਊਗਾ ਪਾਣੀ ਲਿਜਾ ਕੇ, ਤਾਂ ਉਧਰੋਂ ਸਿਸਟਮ ਜਦੋਂ ਵਾਪਸ ਆਊਗਾ, ਉਸੇ ਦੇ ਬੱਦਲ ਬਣਾ ਬਣਾ ਕੇ ਥੱਲੇ ਮੀਂਹ ਸਿੱਟੂਗਾ। ਤਾਂ ਮੀਂਹ ਦੀ ਗੱਲ ਸ਼ੁਰੂ ਕਰਦੇ ਹਾਂ ਆਪਾਂ ਪੰਜਾਬ ਦੇ ਵਿੱਚ, ਕਿਉਂਕਿ ਬਾਰਡਰ ਵਾਲੇ ਪਾਸੇ ਤੋਂ ਇਲਾਕੇ ਤੋਂ ਸ਼ੁਰੂ ਹੋਣ ਦੇ ਅਸਾਰ ਨੇ। ਤਾਂ ਫਾਜ਼ਿਲਕਾ ਤੇ ਸ੍ਰੀ ਮੁਕਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 15 mm ਤੱਕ ਮੀਂਹ ਪੈਣ ਦੇ ਅਸਾਰ ਨੇ। ਕਿਤੇ 20 ਤੱਕ ਵੀ ਜਾ ਸਕਦਾ, 25 ਤੱਕ ਵੀ ਜਾ ਸਕਦਾ, ਐਵਰੇਜ 15 ਤੱਕ ਪੈਣ ਦੇ ਅਸਾਰ ਜਾਪ ਰਹੇ ਹੈਗੇ। ਉਸ ਤੋਂ ਬਾਅਦ ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ ਤੋਂ ਦੱਖਣ ਵੱਲ ਦੇ ਇਲਾਕੇ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਪ ਰਿਹਾ ਕਿ 15 ਤੋਂ 30 mm ਤੱਕ ਕਿਤੇ ਨਾ ਕਿਤੇ ਬਾਰਿਸ਼ ਹੋਣ ਦੇ ਅਸਾਰ ਨੇ। ਹਾਲੇ ਤੱਕ ਕੁਝ ਥਾਵਾਂ ਤੇ 30 ਤੋਂ ਜ਼ਿਆਦਾ ਵੀ ਉੱਪਰ ਜਾ ਸਕਦੀ ਹੈਗੀ। ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਜਲੰਧਰ, ਕਪੂਰਥਲਾ ਤੇ ਦੱਖਣੀ ਇਲਾਕੇ, ਲੁਧਿਆਣਾ ਸੈਂਟਰਲ ਇਲਾਕੇ, ਮਲੇਰਕੋਟਲਾ ਜਾਂ ਕੁਝ ਕੁ ਇਲਾਕੇ ਸੰਗਰੂਰ ਦੇ, ਇੱਥੇ ਜਿਹੜੀ ਬਾਰਿਸ਼ ਆ 30 mm ਤੋਂ ਪਾਰ ਹੋ ਸਕਦੀ ਆ। ਉਸ ਤੋਂ ਬਾਅਦ ਜਿਹੜੇ ਉੱਪਰਲੇ ਪਾਸੇ ਇਲਾਕੇ ਰਹਿ ਗਏ ਪੰਜਾਬ ਦੇ, ਜਿਵੇਂ ਪਠਾਨਕੋਟ ਹੋਇਆ, ਗੁਰਦਾਸਪੁਰ ਦੇ ਇਲਾਕੇ ਹੋਏ ਜਾਂ ਹੁਸ਼ਿਆਰਪੁਰ ਦੇ ਇਲਾਕੇ ਹੋਏ, ਜਲੰਧਰ ਕਪੂਰਥਲਾ ਜ਼ਿਲ੍ਹੇ ਦੇ ਉੱਪਰਲੇ ਇਲਾਕੇ, ਨਵਾਂ ਸ਼ਹਿਰ, ਰੋਪੜ, ਮੋਹਾਲੀ, ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਜੰਮ ਕੇ ਵੀ ਵਰ ਸਕਦਾ। ਕਈ ਥਾਵਾਂ ਤੇ ਜਿਹੜੀ ਮੀਂਹ ਦੀ ਇੰਟੈਂਸਿਟੀ ਆ, ਉਹ 45 mm ਤੋਂ ਜਾਂ 50 mm ਤੋਂ ਪਾਰ ਹੋਣ ਦੇ ਵੀ ਅਸਾਰ ਨੇ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਲਹਿੰਦੇ ਵੱਲੋਂ ਜਿਵੇਂ ਜਿਵੇਂ ਸਿਸਟਮ ਚੜ੍ਹਦੇ ਵੱਲ ਨੂੰ ਜਾਊਗਾ, ਤਿਵੇਂ ਤਿਵੇਂ ਮੀਂਹ ਦੀ ਮਾਤਰਾ ਵੱਧਦੇ ਜਾਣ ਦੇ ਅਸਾਰ ਬਣੇ ਹੋਏ ਨੇ। ਰਾਜਸਥਾਨ ਦੇ ਵਿੱਚ ਜੈਸਲਮੇਰ, ਗੰਗਾਨਗਰ, ਬੀਕਾਨੇਰ, ਇਹਨਾਂ ਇਲਾਕਿਆਂ ਦੇ ਵਿੱਚ ਕਈ ਥਾਵਾਂ ਤੇ ਗੜੇਮਾਰ ਹੋਣ ਦੇ ਅਸਾਰ ਨੇ ਤੇ ਮੀਂਹ ਉਹਨਾਂ ਇਲਾਕਿਆਂ ਦੇ ਵਿੱਚ ਘੱਟ ਰਹਿਣ ਦੇ ਅਸਾਰ ਜਾਪ ਰਿਹਾ ਹੈ ਇਸ ਸਿਸਟਮ ਦੇ ਦੌਰਾਨ।
ਹਰਿਆਣੇ ਦਾ ਦੇਖੀਏ ਤੇ ਹਰਿਆਣੇ ਦੇ ਵਿੱਚ ਜਿਹੜੇ ਜ਼ਿਲ੍ਹੇ ਪੰਜਾਬ ਦੇ ਨਾਲ ਲੱਗਦੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਗਰਜ ਲਿਸ਼ਕ ਹੋਣ ਦੇ, ਸਿਰਸਾ, ਫਤਿਹਾਬਾਦ, ਇਹਨਾਂ ਖੇਤਰਾਂ ਦੇ ਵਿੱਚ ਹਲਕਾ ਮੀਂਹ ਰਹਿਣ ਦੇ ਅਸਾਰ ਨੇਗੇ। ਪਰ ਉਸ ਤੋਂ ਇਲਾਵਾ ਜਿਹੜੇ ਉੱਪਰਲੇ ਜ਼ਿਲ੍ਹੇ ਹੋਣਗੇ, ਜਿਵੇਂ ਕੈਥਲ ਹੋਇਆ ਜਾਂ ਕੁਰੂਕਸ਼ੇਤਰ ਹੋਇਆ, ਅੰਬਾਲਾ ਹੋਇਆ, ਉੱਪਰ ਜਿਹੜਾ ਪੰਚਕੂਲਾ ਹੋਇਆ, ਯਮੁਨਾ ਨਗਰ ਹੋਇਆ ਜਾਂ ਕਰਨਾਲ ਹੋਇਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਠੀਕ ਠਾਕ ਮੀਂਹ ਪੈਣ ਦੇ ਅਸਾਰ ਨੇ। ਤੇ ਉੱਤਰੀ ਹਰਿਆਣਾ ਦੇ ਵਿੱਚ ਕਿਤੇ ਮੀਂਹ ਜਿਹੜਾ 40-50 mm ਤੋਂ ਜ਼ਿਆਦਾ ਪੈਣ ਦੇ ਵੀ ਅਸਾਰ ਵੱਜਦੇ ਜਾਪ ਰਹੇ ਨੇ। ਜਿਹੜੇ ਜੰਮੂ ਦੇ ਹੇਠਲੇ ਪਹਾੜੀ ਇਲਾਕੇ ਨੇ, ਜਿੱਥੇ ਬਰਫ਼ਬਾਰੀ ਨਹੀਂ ਹੁੰਦੀ, ਉੱਥੇ ਭਾਰੀ ਮੀਂਹ ਦੇ ਅਸਾਰ ਨੇ। ਹਿਮਾਚਲ ਦੇ ਵੀ ਜਿਹੜੇ ਹੇਠਲੇ ਇਲਾਕੇ ਨੇ, ਜਿੱਥੇ ਬਰਫ਼ਬਾਰੀ ਨਹੀਂ ਹੁੰਦੀ, ਉਹਨਾਂ ਇਲਾਕਿਆਂ ਦੇ ਵਿੱਚ ਦਰਮਿਆਨਾ ਮੀਂਹ ਪੈਣ ਦੇ ਅਸਾਰ ਤਾਂ ਬਹੁਤੀਆਂ ਥਾਵਾਂ ਤੇ ਹੈਗੇ ਨੇ, ਕੋਈ ਇੱਕਾ ਦੁੱਕਾ ਥਾਵਾਂ ਤੇ ਦਰਮਿਆਨੇ ਤੋਂ ਭਾਰੀ ਮੀਂਹ ਪੈਣ ਦੇ ਵੀ ਅਸਾਰ ਬਣਦੇ ਜਾਪ ਰਹੇ ਨੇ। ਪੱਛਮੀ ਯੂਪੀ ਦੇ ਵਿੱਚ ਵੀ ਜ਼ਿਆਦਾਤਰ ਥਾਵਾਂ ਤੇ ਹਲਕੇ ਤੋਂ ਦਰਮਿਆਨਾ ਮੀਂਹ ਪੈਣ ਦੇ ਅਸਾਰ ਨੇ, ਪਰ ਬਿਲਕੁਲ ਪਹਾੜਾਂ ਦੇ ਲਾਗੇ ਕਿਤੇ ਨਾ ਕਿਤੇ ਦਰਮਿਆਨੇ ਤੋਂ ਥੋੜਾ ਜਿਹਾ ਜ਼ਿਆਦਾ ਮੀਂਹ ਪੈਣ ਦੇ ਅਸਾਰ ਵੀ ਵੱਧਦੇ ਜਾਪ ਰਹੇ ਨੇ। ਉੱਤਰਾਖੰਡ ਦੇ ਹੇਠਲੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਦਰਮਿਆਨਾ ਜਾਂ ਦਰਮਿਆਨੇ ਤੋਂ ਥੋੜਾ ਜ਼ਿਆਦਾ ਮੀਂਹ ਪੈਣ ਦੇ ਅਸਾਰ ਨੇ ਤੇ ਬਰਫ਼ਬਾਰੀ ਤਕੜੀ ਉੱਤਰਾਖੰਡ ਦੇ ਵਿੱਚ ਵੀ ਹੋਣ ਦੇ ਅਸਾਰ ਜਿਹੜਾ ਬਣਦੇ ਜਾਪ ਰਹੇ ਨੇ। ਹੁਣ ਸਿਸਟਮ ਦੇ ਵਿੱਚ ਕੀ ਕੁਝ ਵੱਖਰਾ ਹੋ ਸਕਦਾਗਾ ਜਾਂ ਇਹਨੇ ਤਕੜਾ ਹੋਇਆ ਜਾਂ ਕਮਜ਼ੋਰ ਹੋਇਆ, ਜੇਕਰ ਆਪਾਂ ਉਹਦਾ ਜ਼ਿਕਰ ਕਰੀਏ ਤਾਂ ਅੱਜ 21 ਜਨਵਰੀ ਨੂੰ ਪੰਜਾਬ ਦੇ ਵਿੱਚ ਤਾਪਮਾਨ ਬਹੁਤੀਆਂ ਥਾਵਾਂ ਤੇ ਜਾਂ ਲਗਭਗ ਸਾਰਾ ਪੰਜਾਬ 20 ਡਿਗਰੀ ਸੈਲਸੀਅਸ ਤੋਂ ਉੱਪਰ ਸੀ। ਕਈ ਥਾਵਾਂ ਤੇ ਤਾਪਮਾਨ 23 ਡਿਗਰੀ ਸੈਲਸੀਅਸ ਤੋਂ ਉੱਪਰ ਗਿਆ। ਕੱਲ ਨੂੰ ਵੀ ਜਾਪ ਇਹ ਰਿਹਾ ਕਿ 12-1 ਵਜੇ ਤੱਕ ਸੂਰਜ ਇਸੇ ਤਰ੍ਹਾਂ ਚਮਕਦਾ ਰਹਿ ਸਕਦਾਗਾ, ਇੱਕ ਤਰ੍ਹਾਂ ਨਾਲ ਹੀਟ ਕੱਲ ਨੂੰ ਵੀ ਮਿਲਣ ਦੇ ਅਸਾਰ ਨੇ। ਸੋ ਉਸ ਤੋਂ ਬਾਅਦ ਕਿਉਂਕਿ ਇੱਕ ਸਿਸਟਮ ਇਹ ਜਿਹੜਾ ਫਾਸਟ ਮੂਵਿੰਗ ਆ, ਇਹਨੇ ਕੱਲ 22 ਤਰੀਕ ਦੀ ਸ਼ਾਮ ਤੋਂ ਸ਼ੁਰੂ ਹੋਣਾ ਤੇ ਬਾਰਡਰ ਵਾਲੇ ਇਲਾਕਿਆਂ ਦੇ ਵਿੱਚ ਤਾਂ ਇਹਨੇ 23 ਦੀ ਸਵੇਰ ਤੱਕ ਸ਼ਾਇਦ ਟੱਪ ਜਾਣਾਗਾ, ਬਾਕੀ ਖੇਤਰਾਂ ਦੇ ਵਿੱਚ ਹੋ ਸਕਦਾ 23 ਦੀ ਸ਼ਾਮ ਤੱਕ ਟੱਪੇ। ਤਾਂ ਇਹਦੇ ਵਿੱਚ ਇਹ ਗੱਲ ਕਲੀਅਰ ਆ ਕਿ ਇਹਦੇ ਵਿੱਚ ਹਵਾ ਦੀ ਸਪੀਡ ਹੋਊਗੀ, ਕਹਿਣ ਤੋਂ ਭਾਵ ਜਿੱਥੇ ਗਰਜ ਲਿਸ਼ਕ ਹੋਊਗੀ, ਜਿੱਥੇ ਮੀਂਹ ਡਿੱਗੂਗਾ, ਉੱਥੇ ਵਿੱਚ ਹਵਾ ਦੀਆਂ ਗੱਠਾਂ ਵੀ ਹੋਣਗੀਆਂ। ਸੋ ਕਈ ਇਲਾਕਿਆਂ ਦੇ ਵਿੱਚ ਹਵਾ, ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਹਨੇਰੀ ਕਹਿ ਦਿੰਦੇ ਆ, ਉਹ 50 ਤੋਂ 70 ਕਿਲੋਮੀਟਰ ਦੀ ਸਪੀਡ ਵਾਲੀ ਇਹਦੇ ਵਿੱਚ ਹੋ ਸਕਦੀ ਹੈ, ਹਵਾ ਦੀ ਗੱਠਾਂ ਹੋਣ ਦੇ ਅਸਾਰ ਨੇ। ਸੋ ਜਿੱਥੇ ਜਿੱਥੇ ਡੰਗਰ ਪਸ਼ੂਆਂ ਨੂੰ ਫਿੜਕੇ ਲਾਏ ਹੋਏ ਨੇ, ਪਰਦੇ ਲਾਏ ਹੋਏ ਨੇ, ਕਾਗਜ਼ ਪਾਇਆ ਹੋਇਆ, ਉਹਨੂੰ ਕੱਸ ਕੇ ਬੰਨਣ ਦੀ ਜਾਂ ਕੋਈ ਵੀ ਇਦਾਂ ਦੀ ਚੀਜ਼ ਜਿਹੜੀ ਮੀਂਹ ਹਵਾ ਦੇ ਵਿੱਚ ਚੱਕ ਸਕਦਾ, ਉਹਨੂੰ ਸਾਂਭਣ ਦੀ ਲੋੜ ਹੈਗੀ ਹੈ ਇਸ ਸਿਸਟਮ ਦੇ ਦੌਰਾਨ। ਇਹ ਪੰਜਾਬ ਦੇ ਵਿੱਚ ਵੀ ਹੋਊਗੀ ਹਵਾ ਦੀ ਸਪੀਡ ਤੇ ਹਰਿਆਣਾ ਦੇ ਵਿੱਚ ਵੀ ਹਵਾ ਦੀ ਸਪੀਡ। ਇਹ ਕੋਈ ਇਹ ਨਹੀਂ ਹੈਗਾ ਕਿ ਹਵਾ ਦੀ ਸਪੀਡ 90 ਕਿਲੋਮੀਟਰ, 100 ਕਿਲੋਮੀਟਰ, 125 ਕਿਲੋਮੀਟਰ ਤੱਕ ਹੋਊ ਗਰਮੀਆਂ ਦੇ ਹਨੇਰੀਆਂ ਵਾਂਗ, ਉਨੀ ਤਾਂ ਹੋਣ ਦੇ ਅਸਾਰ ਨਹੀਂ ਹੈਗੇ, ਪਰ ਫਿਰ ਵੀ ਇਹਦੇ ਵਿੱਚ ਹਨੇਰੀ ਹੋਊਗੀ। ਇਹ ਕਿਆਸ ਰਹੀਆਂ ਜਾਂ ਇਹ ਅੰਦਾਜ਼ੇ ਲਗਭਗ ਸਟੀਕ ਹੁੰਦੇ ਹੁਣ ਤੇ ਅੰਦਾਜ਼ੇ ਮੁਤਾਬਕ ਜਾਪ ਰਹੇ ਨੇ। ਗਰਜ ਲਿਸ਼ਕ ਇਸ ਸਿਸਟਮ ਦੇ ਦੌਰਾਨ ਕਾਫੀ ਤਕੜੀ ਹੋਊਗੀ, ਮਤਲਬ ਕਿ ਕਈ ਥਾਵਾਂ ਤੇ ਬਿਜਲੀ ਡਿੱਗੂਗੀ, ਗਰਜੂਗੀ, ਲਿਸ਼ਕੂਗੀ। ਇਹ ਆਮ ਵਰਤਾਰਾ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ, ਹਿਮਾਚਲ, ਜੰਮੂ, ਉੱਤਰਾਖੰਡ ਸਾਰੇ ਖੇਤਰਾਂ ਤੇ ਰਾਜਸਥਾਨ ਦੇ ਵਿੱਚ ਵੀ ਵੇਖਣ ਨੂੰ ਮਿਲੂਗਾ। ਗੜੇਮਾਰ ਵੀ ਇਸ ਸਿਸਟਮ ਦੇ ਦੌਰਾਨ ਕਈ ਖੇਤਰਾਂ ਦੇ ਵਿੱਚ ਹੋਊਗੀ। ਬਹੁਤੇ ਥਾਵਾਂ ਤੇ ਗੜੇ ਦਰਮਿਆਨੇ ਤੋਂ ਬਰੀਕ ਰਹਿਣ ਦੇ ਅਸਾਰ ਹੋਣਗੇ ਜਾਂ ਕੁਝ ਇਲਾਕੇ, ਕੋਈ ਇੱਕ ਦੋ ਜ਼ਿਲ੍ਹਿਆਂ ਦੇ ਕੁਝ ਇਲਾਕੇ ਇਹੋ ਜਿਹੇ ਵੀ ਹੋ ਸਕਦੇ ਆ ਜਿੱਥੇ ਗੜੇਮਾਰੀ ਨਾਲ ਢੇਰ ਲੱਗ ਸਕਦੇ ਆ, ਇਦਾਂ ਦੀ ਪੋਸਿਬਿਲਿਟੀ ਇਹਦੇ ਵਿੱਚ ਬਣਦੀ ਜਾਪ ਰਹੀ ਆ। ਉਹ ਇਲਾਕੇ ਕੀ ਦੁਆਬੇ ਦੇ ਹੋਣਗੇ ਜਾਂ ਉਹ ਸੈਂਟਰਲ ਮਾਲਵਾ ਹੋਊਗਾ ਜਾਂ ਪੁਆਧ ਦੇ ਖੇਤਰ ਹੋਣਗੇ ਜਾਂ ਉੱਤਰੀ ਹਰਿਆਣਾ ਹੋਊਗਾ, ਇਹ ਕੁਦਰਤੀ ਜਾਣੀ ਜਾਣਾ ਕਿੱਥੇ ਵਾਪਰੂ। ਰਾਜਸਥਾਨ ਦੇ ਵਿੱਚੋਂ ਪਹਿਲਾਂ ਵੀਡੀਓ ਆਉਣਗੀਆਂ ਜਿੱਥੇ ਗੜੇਮਾਰ ਹੋਣੀ ਸ਼ੁਰੂ ਹੋਊਗੀ, ਜੈਸਲਮੇਰ, ਬੀਕਾਨੇਰ ਜਾਂ ਗੰਗਾਨਗਰ ਦੇ ਇਲਾਕਿਆਂ ਦੇ ਵਿੱਚੋਂ।
ਪਰ ਗੜੇਮਾਰ ਕਿਉਂਕਿ ਸਾਰੇ ਖੇਤਰਾਂ ਦੇ ਵਿੱਚ ਨਹੀਂ ਹੁੰਦੀ, ਵਾਈਡ ਸਪਰੈਡ ਨਹੀਂ ਹੁੰਦੀ, ਇਸ ਕਰਕੇ ਪੈਚੀ ਹੋਊ, ਕਿਤੇ ਕਿਤੇ ਹੋਣ ਦੇ ਅਸਾਰ ਜਿਹੜਾ ਇਸ ਸਿਸਟਮ ਦੇ ਦੌਰਾਨ ਹੋਣਗੇ। ਓਵਰਆਲ ਜੇਕਰ ਦੇਖਿਆ ਜਾਵੇ, ਪੰਜਾਬ ਦੇ ਲਗਭਗ 90% ਖੇਤਰ ਤੱਕ ਇਹ ਸਿਸਟਮ ਮੀਂਹ ਪਾ ਕੇ ਜਾਂਦਾ ਜਾਪ ਰਿਹਾ। ਅਗਲੇ 24 ਘੰਟਿਆਂ ਬਾਅਦ ਸ਼ੁਰੂ ਹੋਊਗਾ ਤਾਂ ਅਗਲੇ 48 ਘੰਟਿਆਂ ਦੇ ਵਿੱਚ ਪੰਜਾਬ ਦੇ 90% ਖੇਤਰਾਂ ਤੱਕ ਮੀਂਹ ਜ਼ਮੀਨ ਤੇ ਡਿੱਗਿਆ ਹੋਊਗਾ ਤੇ ਹਰਿਆਣਾ ਦੇ ਵੀ ਲਗਭਗ ਜਾਪ ਰਿਹਾ ਕਿ 60 ਤੋਂ 80% ਖੇਤਰਾਂ ਤੱਕ ਇਹ ਸਿਸਟਮ ਮੀਂਹ ਪਾ ਕੇ ਜਾ ਸਕਦਾ। ਇਹ ਹੋ ਸਕਦਾ ਕਿ 100% ਖੇਤਰ 'ਚ ਮੀਂਹ ਪੈ ਜਾਏ ਪੰਜਾਬ ਦੇ ਜਾਂ ਹਰਿਆਣੇ ਦੇ 90% ਖੇਤਰ ਦੇ ਵਿੱਚ ਮੀਂਹ ਪੈ ਜਾਏ, ਪਰ ਇਸ ਤੋਂ ਘੱਟ ਪੈਂਦਾ ਨਹੀਂ ਜਾਪ ਰਿਹਾ ਹੈਗਾ। ਖੇਤਰ ਦੀ ਗੱਲ ਕਰਦੇ ਹਾਂ ਆਪਾਂ ਤੇ ਰਾਜਸਥਾਨ ਦੇ, ਉੱਤਰੀ ਰਾਜਸਥਾਨ ਦੇ ਖਾਸ ਤੌਰ ਤੇ ਆਪਾਂ ਜ਼ਿਕਰ ਕਰੀਏ ਤਾਂ ਉਹਨਾਂ ਖੇਤਰਾਂ ਦੇ ਵਿੱਚ ਲਗਭਗ 50 ਤੋਂ 60% ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ, ਹਲਕੇ ਮੀਂਹ ਉੱਥੇ ਹਲਕਾ ਰਹਿਣ ਦੇ ਆਸਾਰ ਨੇ। ਬਾਕੀ ਜਿਹੜਾ ਪੱਛਮੀ ਯੂਪੀ ਦੇ ਖੇਤਰਾਂ ਦੇ ਵਿੱਚ ਵੀ ਜਿੰਨੇ ਜ਼ਿਲ੍ਹੇ ਨੇ ਉੱਤਰੀ ਹਰਿਆਣੇ ਦੇ ਨਾਲ ਲੱਗਦੇ ਜਾਂ ਉੱਤਰਾਖੰਡ ਦੇ ਦੱਖਣੀ ਇਲਾਕਿਆਂ ਦੇ ਨਾਲ ਲੱਗਦੇ ਨੇ, ਉੱਥੇ ਵੀ ਠੀਕ ਠਾਕ ਮੀਂਹ ਪੈਣ ਦੇ ਕਈ ਬਹੁਤੇ ਖੇਤਰਾਂ 'ਚ ਆਸਾਰ ਜਿਹੜਾ ਜਾਪ ਰਹੇ ਨੇ, ਕਿਉਂਕਿ ਪਿਛਲੇ 4-5 ਦਿਨਾਂ ਤੋਂ ਰਾਤਾਂ ਵੀ ਗਰਮ ਚੱਲ ਰਹੀਆਂ ਨੇ, ਪਾਰੇ ਰਾਤਾਂ ਦੇ 9-10 ਡਿਗਰੀ ਸੈਲਸੀਅਸ ਨੇੜੇ ਪਹੁੰਚ ਰਹੇ ਨੇ, ਦਿਨ ਤਾਂ ਗਰਮ ਚੱਲ ਹੀ ਰਹੇ ਨੇ 4-5 ਡਿਗਰੀ ਸੈਲਸੀਅਸ। ਜਿਵੇਂ ਸਿਸਟਮ ਪਾਰ ਲੰਘੂਗਾ ਤਿਵੇਂ ਬਰਫ਼ ਨਾਲ ਲੱਦੇ ਹੋਏ ਪਹਾੜਾਂ ਤੋਂ ਠੰਡੀਆਂ ਸ਼ੀਤ ਹਵਾਵਾਂ ਥੱਲੇ ਨੂੰ ਵਾਪਸੀ ਕਰਨਗੀਆਂ, ਜਿਹਦੇ ਨਾਲ ਰਾਤਾਂ ਦੇ ਪਾਰੇ, ਰਾਤਾਂ ਦੇ ਤਾਪਮਾਨ ਦੁਬਾਰੇ ਫੇਰ 24 ਦੀ ਸਵੇਰ ਤੋਂ 2 ਡਿਗਰੀ 3 ਡਿਗਰੀ ਸੈਲਸੀਅਸ ਤੱਕ ਲੁੜਕ ਜਾਣਗੇ। ਕਾਫੀ ਖੇਤਰਾਂ ਦੇ ਵਿੱਚ ਠੁਰ ਠੁਰ ਕਰਨ ਵਾਲੀ ਠੰਡ ਦੀ ਦੁਬਾਰੇ ਵਾਪਸੀ ਹੋ ਜੂ ਤੇ ਦਿਨ ਦੇ ਤਾਪਮਾਨ ਜਿਹੜੇ ਹੁਣ 20, 21, 22, 23 ਡਿਗਰੀ ਸੈਲਸੀਅਸ ਤੱਕ ਪਹੁੰਚੇ ਹੋਏ ਨੇ, ਉਹ ਤਾਪਮਾਨ ਦੁਬਾਰਾ ਤੋਂ ਫੇਰ ਕਿਤੇ 10 ਡਿਗਰੀ, ਕਿਤੇ 11 ਡਿਗਰੀ, ਕਿਤੇ 12 ਡਿਗਰੀ, ਕਿਤੇ 13 ਡਿਗਰੀ ਤੇ ਵਾਪਸ ਆ ਜਾਣਗੇ। ਤੇ ਜਾਪ ਰਿਹਾ ਕਿ ਜਨਵਰੀ ਦੇ ਬਾਕੀ ਰਹਿੰਦੇ ਦਿਨਾਂ ਦੇ ਦੌਰਾਨ ਉਹ ਦਿਨ ਦਾ ਤਾਪਮਾਨ 18 ਡਿਗਰੀ ਸੈਲਸੀਅਸ ਸ਼ਾਇਦ ਹੀ ਪਾਰ ਕਰੇ, ਉਸ ਤੋਂ ਥੱਲੇ ਥੱਲੇ ਰਹਿਣ ਦੇ ਆਸਾਰ ਨੇ। ਇਹ ਸਿਸਟਮ ਸਟਰੋਂਗ ਆ, ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਕੇ ਜਾਊਗਾ, ਪਹਾੜਾਂ ਨੂੰ ਬਰਫ਼ਾਂ ਨਾਲ ਲੱਦ ਕੇ ਜਾਊਗਾ, ਹੇਠਲੇ ਇਲਾਕਿਆਂ ਦੇ ਵਿੱਚ ਮੀਂਹ ਪਾ ਕੇ ਜਾਊਗਾ। ਉਸ ਤੋਂ ਬਾਅਦ ਇੱਕ ਸਿਸਟਮ ਹੋਰ ਆ 26 ਤੇ 27 ਦਾ, ਉਹ ਕਮਜ਼ੋਰ ਆ। ਇਹੋ ਜਿਹਾ ਸਿਸਟਮ ਫਾਸਟ ਮੂਵਿੰਗ ਜਾਂ ਇਦਾਂ ਦਾ ਨਹੀਂ ਹੈਗਾ, ਪਰ ਉਹਦੇ ਵਿੱਚ 26 ਤੇ 27 ਨੂੰ 2 ਦਿਨ ਉੱਪਰ ਦੀ ਬੱਦਲਵਾਈ ਲੰਘਦੀ ਰਹਿਣੀ ਹੈ, ਇਸ ਕਰਕੇ ਸੂਰਜ ਦਾ ਕੋਈ ਖਾਸ ਅਸਰ ਹੁੰਦਾ ਜਾਪ ਨਹੀਂ ਰਿਹਾ ਹੈਗਾ। ਰਾਤਾਂ ਮਾੜੀ ਮੋਟੇ ਨਿੱਘੀਆਂ ਹੋ ਸਕਦੀਆਂ ਨੇ, ਪਰ ਦਿਨ ਨੂੰ ਸੂਰਜ ਦਾ ਅਸਰ ਨਹੀਂ ਹੋਣਾ, ਇਸ ਕਰਕੇ ਦਿਨ ਠੰਡੇ ਰਹਿਣ ਦੇ ਆਸਾਰ ਨੇ। ਤੇ ਉਸ ਦੇ ਦੌਰਾਨ ਵੀ ਪੰਜਾਬ ਦਾ ਮਾਲਵਾ ਖੇਤਰ, ਪੁਆਧ ਖੇਤਰ ਤੇ ਹਰਿਆਣਾ ਤੇ ਪੱਛਮੀ ਯੂਪੀ ਦੇ ਵਿੱਚ 27 ਨੂੰ ਮੀਂਹ ਪੈਣ ਦੇ ਆਸਾਰ ਬੱਝਦੇ ਜਾਪ ਰਹੇ ਨੇਗੇ, 26 ਤੇ 27 ਨੂੰ, ਖਾਸ ਤੌਰ ਤੇ 27 ਤਰੀਕ ਨੂੰ। ਫਿਰ ਉਸ ਤੋਂ ਬਾਅਦ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਵੀ ਇੱਕ ਸਿਸਟਮ ਆਉਂਦਾ ਜਾਪ ਰਿਹਾ। ਕੀ ਉਹ 4 ਫਰਵਰੀ ਨੂੰ ਆਊਗਾ ਜਾਂ 4 ਤੋਂ ਅੱਗੇ ਪਿੱਛੇ ਹੋਊਗਾ, ਇਹ ਹਲੇ ਦੂਰ ਦੀ ਕਹਾਣੀ ਆ। ਹਾਲ ਫਿਲਹਾਲ ਇਹੋ ਹੀ ਆ ਕਿ ਸਿਸਟਮ 22 ਤਰੀਕ ਦੀ ਸ਼ਾਮ ਤੋਂ 23 ਤਰੀਕ ਦੀ ਸ਼ਾਮ ਦੇ ਵਿਚਕਾਰ ਜੰਮੂ, ਹਿਮਾਚਲ, ਉੱਤਰਾਖੰਡ, ਪੰਜਾਬ, ਚੰਡੀਗੜ੍ਹ, ਹਰਿਆਣਾ, ਦਿੱਲੀ, ਪੱਛਮੀ ਯੂਪੀ ਤੇ ਉੱਤਰੀ ਰਾਜਸਥਾਨ ਦੇ ਵਿੱਚ ਲੱਗਣ ਜਾ ਰਿਹਾ। ਮੀਂਹ ਵੀ ਹੋਊ ਇਹਦੇ ਵਿੱਚ, ਹਨੇਰੀ ਵੀ ਹੋਊ ਇਹਦੇ ਵਿੱਚ, ਗੜੇਮਾਰ ਵੀ ਹੋਊ ਇਹਦੇ ਵਿੱਚ, ਗਰਜ ਲਿਸ਼ਕੀ ਵੀ ਹੋਊ। ਜਦੋਂ ਬਿਜਲੀ ਲਿਸ਼ਕੇ, ਬਿਜਲੀ ਗਰਜੇ ਤਾਂ ਕਿਤੇ ਵੀ ਖੁੱਲੇ ਦੇ ਵਿੱਚ ਓਪਨ ਚ ਛੱਤ ਤੇ ਨਹੀਂ ਖੜਨਾ, ਇਸ ਗੱਲ ਤੋਂ ਬਚਾਅ ਰੱਖਣਾ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਆ, ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਜਾਂ ਮੈਸੇਂਜਰ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਤਾਂ ਸਾਡੀ ਟੀਮ ਉਸ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂਗੀ। ਵੇਖਦੇ ਹਾਂ ਇਹ ਸਿਸਟਮ ਇੱਥੋਂ ਪੋਲੂਸ਼ਨ ਨੂੰ ਕਿੰਨਾ ਕੁ ਧੋ ਕੇ ਲੈ ਕੇ ਜਾਂਦਾ ਤੇ ਕਿੰਨੀ ਕੁ ਸਾਡੇ ਲਈ ਸ਼ੁੱਧ ਹਵਾ ਇੱਥੇ ਦੇ ਕੇ ਜਾਂਦਾ, ਕਿਉਂਕਿ ਇਸ ਵੇਲੇ ਪ੍ਰਦੂਸ਼ਣ ਵਾਲੇ ਪੱਖ ਤੋਂ ਹਾਲਾਤ ਬਹੁਤ ਜ਼ਿਆਦਾ ਮਾੜੇ ਚੱਲ ਰਹੇ ਨੇ।